ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਰਾਜਾ ਜੀ ਨੂੰ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਾਈ ਇਹਨਾਂ ਲੋਕਾਂ ਦੇ ਸਿਰ ਤੇ ਸਿਰ ਹੈ ਇਸ ਚੀਜ਼ ਦਾ ਔਰ ਸਭ ਤੋਂ ਵੱਧ ਲੀਡ ਗਿਲ ਹਲਕੇ 'ਚੋ ਮਿਲੀ ਮੈਂ ਇਸ ਗਲ ਦੇ ਲਈ ਗਿਲ ਦੇ ਨਿਵਾਸੀਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ ਸਰਪੰਚੀ ਚੋਣਾਂ ਦੇ ਵਿੱਚ ਜੋ ਪੰਜਾਬ ਪਰ ਦੇ ਵਿੱਚ ਧੱਕਾ ਹੋ ਰਿਹਾ ਹੈ ਮੈਂ ਆਮ ਆਦਮੀ ਪਾਰਟੀ ਨੂੰ ਇਹ ਯਾਦ ਕਰਾਉਣਾ ਚਾਹਣੀ ਹੈ ਕਿ ਇਹ ਸਦਾ ਲਈ ਪੰਜਾਬ ਦੀ ਕੁਰਸੀ ਤੇ ਨਹੀਂ ਬੈਠੇ ਬਹੁਤਾ ਸਮਾਂ ਲੰਘ ਗਿਆ ਥੋੜਾ ਰਹਿ ਗਿਆ ਔਰ ਇਸ ਤਰ੍ਹਾਂ ਦੇ ਤੱਕੇ ਅਕਾਲੀ ਦਲ ਕਰਿਆ ਕਰਦਾ ਸੀ ਅੱਜ ਅਕਾਲੀ ਦਲ ਦੇ ਪਤਨ ਦਾ ਕਾਰਨ ਉਹਨਾਂ ਦੀਆਂ ਕੀਤੀਆਂ ਲੋਕਾਂ ਦੇ ਉੱਤੇ ਵਧਿੱਕੀਆਂ ਹਨ ਜੋ ਉਹਨਾਂ ਨੇ ਲੋਕਾਂ ਨਾਲ ਤੱਕੇਸ਼ਾਈ ਕੀਤੀ ਜੋ ਝੂਠੇ ਪਰਚਿਆਂ ਦਾ ਰਵਾਜ ਪੰਜਾਬ ਭਰ ਦੇ ਵਿੱਚ ਉਹਨਾਂ ਨੇ ਚਲਾਇਆ ਅੱਜ ਉਹ ਸਾਰੀਆਂ ਨੀਤੀਆਂ ਨਵੇਂ ਸਿਰਿਓਂ ਆਮ ਆਦਮੀ ਪਾਰਟੀ ਪੂਰੇ ਪੰਜਾਬ ਭਰ ਦੇ ਵਿੱਚ ਕਰ ਰਹੀ ਹੈ ਔਰ ਹਰੇਕ ਹਲਕੇ ਦੇ ਵਿੱਚੋਂ ਇਸ ਤਰ੍ਹਾਂ ਦੀ ਆਵਾਜ਼ ਆ ਰਹੀ ਹੈ ਕਿ ਕਿਤੋਂ 30 ਪਿੰਡਾਂ ਦੇ ਕਾਗਜ਼ ਰੱਦ ਕਰਤੇ ਕਿਤੋਂ 50ਾਂ ਦੇ ਕਰਤੇ ਕਿਤੇ ਕਿਸੇ ਤੇ ਝੂਠਾ ਪਰਚਾ ਪਾਤਾ ਮੈਂ ਆਮ ਆਦਮੀ ਪਾਰਟੀ ਦੇ ਜਿੰਨੇ ਲੀਡਰ ਸਾਹਿਬਾਨ ਨੇ ਔਰ ਸਾਰੀ ਬਿਊਰੋਕ੍ਰੇਸੀ ਨੂੰ ਮੈਂ ਬੇਨਤੀ ਕਰਨਾ ਚਾਹਣੀ ਹੈ ਕਿ ਸਦਾ ਸਮਾਂ ਇੱਕੋ ਜਿਹੇ ਜਾਂ ਨਹੀਂ ਰਹਿੰਦਾ ਤੁਹਾਡੇ ਤੇ ਵੀ ਇਹ ਨਹੀਂ ਰਹਿਣਾ ਕੱਲ ਨੂੰ ਦੂਜੀ ਸਰਕਾਰ ਆਜੂਗੀ ਮੈਂ ਅਫਸਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਤੁਸੀਂ ਇਸ ਤਰ੍ਹਾਂ ਦਾ ਕੁਝ ਵੀ ਨਾ ਕਰੋ ਕਿ ਕੱਲ ਨੂੰ ਤੁਹਾਨੂੰ ਵੀ ਇਹ ਹਰਜਾਨਾ ਭੁਗਤਣਾ ਪਵੇ ਔਰ ਲੋਕ ਜਿਹੜੇ ਲੋਕ ਸਰਪੰਚੀ ਦੀ ਚੋਣ ਲੜ ਰਹੇ ਜਿਹੜਾ ਜਿਹੜਾ ਇਨਸਾਨ ਕਾਗਜ਼ ਦਾਖਲ ਕਰਕੇ ਆਉਂਦਾ ਉਹਦੇ ਉਹਦੇ ਨਾਲ ਉਹਦੇ ਸਪੋਰਟਰਸ ਵੀ ਹੁੰਦੇ ਆ ਮਗਰ ਪਿੰਡ ਵਾਲੇ ਲੋਕ ਵੀ ਹੁੰਦੇ ਆ ਭਾਈ ਉਹਨਾਂ ਦੀਆਂ ਉਮੀਦਾਂ ਤੇ ਇਸ ਤਰ੍ਹਾਂ ਪਾਣੀ ਨਾ ਫੇਰੋ ਕਿਉਂਕਿ ਲੋਕ ਇਸ ਤਰ੍ਹਾਂ ਦੀਆਂ ਵਧੀਆਂ ਨੂੰ ਕਦੀ ਭੁੱਲਦੇ ਨਹੀਂ ਹਨ ਪੰਜਾਬ ਭਰ ਦੇ ਵਿੱਚ ਬਾਕੀ ਮਾਮਲੇ ਜਿਹੜੇ ਸਾਹਮਣੇ ਆ ਰਹੇ ਕਿਤੇ ਗੋੜੀ ਚੱਲਣ ਦਾ ਕਿਤੇ ਲੜਾਈ ਚੱਗਣ ਦਾ ਦੇਖੋ ਇਹ ਇਹ ਬਿਲਕੁਲ ਇੱਕ ਸਾਫ਼ ਜੀ ਸਾਡੇ ਅੱਗੇ ਤਸਵੀਰ ਪੇਸ਼ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਸਰਕਾਰ ਚਲਾਉਣੀ ਨਹੀਂ ਆ ਰਹੀ ਔਰ ਲੋਕਾਂ ਨੂੰ ਜਿਨ੍ਹਾਂ ਨੇ 92 ਸੀਟਾਂ ਦੇ ਕੇ ਲੋਕਾਂ ਦੇ ਵਿੱਚ ਇਨ੍ਹਾਂ ਲੋਕਾਂ ਨੇ ਵਿਸ਼ਵਾਸ ਜਤਾਇਆ ਸੀ ਇਨ੍ਹਾਂ ਦੇ ਵਿੱਚ ਇਹ ਲੋਕਾਂ ਨੂੰ ਕਲੀਅਰ ਹੋ ਗਿਆ ਲੋਕ ਬਹੁਤ ਕਲੇ ਹੈ ਸਰਕਾਰ ਬਦਲਣ ਦੇ ਲਈ ਔਰ ਜਿਹੜੇ ਇਹਨਾਂ ਨੇ ਥਾਂ-ਥਾਂ ਤੇ ਕਾਗਜ਼ ਰੱਦ ਕੀਤੇ ਹੈ ਨਾ ਇਹ ਇਸ ਗੱਲ ਦਾ ਸਬੂਤ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਡਰੀ ਹੋਈ ਹੈ ਇਹ ਚੋਣ ਲੜਨ ਦੇ ਕਾਬਿਲ ਹੀ ਨਹੀਂ ਇਹ ਕਹਿੰਦੇ ਕਿ ਜੇ ਦੂ ਪਹਿਲਾਂ ਅਸੀਂ ਚੋਣ ਲੜੀਏ ਔਰ ਸਾਡੇ ਕੈਂਡੀਡੇਟ ਹਾਰ ਜਾਣ ਅਸੀਂ ਰੱਦ ਹੀ ਕਰਾ ਦਈਏ ਇਸ ਗੱਲ ਦੀ ਤਸਵੀਰ ਪੇਸ਼ ਕਰਦੀ ਹੈ ਕਿ ਇਹ ਆਪ ਅੰਦਰੋਂ ਬਹੁਤ ਡਰੇ ਹੋਏ ਐ ਹਾਰ ਤੋਂ ਡਰੇ ਹੋਏ ਮੈਮ ਹਰਿਆਣਾ ਤੇ ਇੱਕ ਮੁਕਤ ਡਰੇ ਹੋਏ ਨੇ ਕਿਤੇ ਤੇ ਕਰ ਰਹੇ ਨੇ ਕਿਉਂ ਬੈਠ ਰਹੇ ਆ ਤਾਂ ਸਮੁੱਚੀ ਮੂਲੀ ਬਹੁਮਤ ਵਾਲੀ ਪਾਰਟੀ ਆ ਕਾਂਗਰਸ ਨੇ ਹਰਿਆਣਾ ਜੀ ਵੀ ਚੰਗੀ ਪਰਫਾਰਮੈਂਸ ਰਹੀ ਐ ਲੱਗਦਾ ਵੀ ਪੰਜਾਬ ਤੇ ਵੀ ਹਾਰ ਤੋਂ ਲੱਗ ਦੇਖੋ ਜੀ ਦੋਨਾਂ ਸਟੇਟਾਂ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਪੂਰਨ ਉਮੀਦ ਹੈ ਸਰਕਾਰ ਬਣੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਸਾਡੇ ਲੋਕਾਂ ਦੇ ਸਾਥ ਸਦਕਾ 100% ਸਤਾਈ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਉ। ਧੰਨਵਾਦ। ਦੇਖੋ ਜੀ ਇਹ ਕਹਿੰਦੇ ਸੀ ਕਿ ਅਸੀਂ ਨਵੇਂ-ਨਵੇਂ ਰੋਜ਼ਗਾਰ ਦੇ ਸਾਧਨ ਪੈਦਾ ਕਰਾਂਗੇ। ਅਸੀਂ ਤਾਂ ਮਾਈਨਿੰਗ ਤੋਂ ਸ਼ਰਾਬ ਤੋਂ ਅਸੀਂ ਇਹਨਾਂ ਨੇ ਬੜੇ ਵੱਡੇ-ਵੱਡੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ ਪਰ ਦੇਖੋ ਇਹਨਾਂ ਨੇ 1 ਰੁਪਿਆ ਜਨਰੇਟ ਨਹੀਂ ਕੀਤਾ। 1 ਰੁਪਿਆ ਕਿਤੋਂ ਵੀ ਪੈਸਾ ਨਹੀਂ ਆਇਆ ਪਰ ਕਰਜ਼ੇ ਦੀ ਜਿਹੜੀ ਭੰਡ ਹੈ ਉਹ ਇਹਨਾਂ ਨੇ 4 ਗੁਣਾ ਵਧਾਤੀ ਹੈ ਔਰ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਪੰਜਾਬ ਦੇ ਲੋਕਾਂ ਦੇ ਉੱਤੇ ਇੰਨਾ ਕਰਜ਼ਾ ਹੋ ਜਾਊਗਾ ਕਿ ਹਰ ਘਰ ਹੀ ਗਰਮੀ ਹੋ ਜਾਊਗੀ ਚਰਚਾਾਂ ਵਿੱਚ ਆ ਰਹੀ ਹੈ ਮੁੱਖ ਮੰਤਰੀ ਚੇਂਜ ਹੋਣ ਦੀ ਗੱਲ ਆ ਰਹੀ ਹੈ ਜੀ ਇਹ ਜੀ ਤੁਸੀਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛੋ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰਨ ਦਿਨਿਕ ਸਵੇਰਾ ਟੀਵੀ YouTube Facebook Instagram x order whatsapp channel par